ਖਾਲਿਸਤਾਨ ਦੀ ਮੰਗ ਕਰਨ ਵਾਲੇ, ਸਿੱਖਸ ਫਾਰ ਜਸਟਿਸ ਅਤੇ ਰੈਫਰੈਂਡਮ ਕਰਕੇ ਚਰਚਾ 'ਚ ਆਏ ਗੁਰਪਤਵੰਤ ਸਿੰਘ ਪੰਨੂ ਸਿੱਖ ਵੱਖਵਾਦੀ ਨੇਤਾ ਨੇ, ਲੇਕਿਨ ਹੁਣ ਉਹਨਾਂ ਦੇ ਸੰਪਰਕ ਵਾਲੇ ਜਾਂ ਉਹਨਾਂ ਦੇ ਯਾਰ ਦੋਸਤ ਜਾਂ ਮਿੱਤਰ, ਹੁਣ ਉਹਨਾਂ ਦੇ ਘਰਾਂ ਤੇ ਵੀ ਗੋਲੀਬਾਰੀ ਦੀਆਂ ਘਟਨਾਵਾਂ ਹੋਣ ਲੱਗ ਗਈਆਂ ਨੇ। ਜੀ ਹਾਂ, ਤੁਹਾਨੂੰ ਯਾਦ ਹੋਵੇਗਾ ਕਿ ਹਰਦੀਪ ਸਿੰਘ ਨਿੱਜਰ ਨੂੰ ਮਾਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਗੱਲ ਕਰੀਏ ਤਾਂ ਸਿਮਰਜੀਤ ਸਿੰਘ ਦੇ ਘਰ ਦੇ ਬਾਹਰ ਵੀ ਹਮਲਾ ਹੋਇਆ ਸੀ। ਉਸ ਤੋਂ ਬਾਅਦ ਹੁਣ ਰੀਸੈਂਟਲੀ ਜੋ ਅਪਡੇਟ ਆ ਰਿਹਾ ਹੈ, ਇੰਦਰਜੀਤ ਸਿੰਘ ਗੋਸਲ ਦੇ ਘਰ ਵੀ ਹੁਣ ਗੋਲੀਬਾਰੀ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਖਿੜਕੀ ਤੇ ਕੁਝ ਗੋਲੀਆਂ ਦੇ ਨਿਸ਼ਾਨ ਮਿਲੇ ਆ, ਪਰ ਸਾਨੂੰ ਖਦਸ਼ਾ ਹੈ ਕਿ ਗੋਲੀਆਂ ਇੱਕ ਦਰਜਨ ਦੇ ਕਰੀਬ ਵੀ ਚੱਲੀਆਂ ਹੋ ਸਕਦੀਆਂ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਸਿੱਖ ਵੱਖਵਾਦੀ ਜਿੰਨੇ ਵੀ ਨੇਤਾ ਨੇ, ਇਹ ਹੁਣ ਰਡਾਰ ਤੇ ਆਏ ਹੋਏ ਨੇ। ਹੁਣ ਸਰਕਾਰ ਜਾਂ ਏਜੰਸੀਆਂ ਇਹਨਾਂ ਨੂੰ ਕਿਸ ਤਰ੍ਹਾਂ ਖਤਮ ਕਰਨਾ ਚਾਹੁੰਦੀਆਂ ਨੇ, ਇਹ ਗੱਲਬਾਤ ਦਾ ਮੁੱਦਾ ਹੈ। ਲੇਕਿਨ ਕਿਤੇ ਨਾ ਕਿਤੇ ਜਿੰਨੇ ਵੀ ਸਿੱਖ ਵੱਖਵਾਦੀ ਨੇਤਾ ਨੇ, ਚਾਹੇ ਗੁਰਪਤਵੰਤ ਸਿੰਘ ਪੰਨੂ ਹੋਣ ਜਾਂ ਇਹਨਾਂ ਦੇ ਸੰਪਰਕ ਵਾਲੇ ਇੰਦਰਜੀਤ ਸਿੰਘ ਗੋਸਲ, ਸਿਮਰਜੀਤ ਸਿੰਘ ਜਾਂ ਜਿੰਨੇ ਵੀ ਹੋਰ ਲੋਕ ਹੋਣ, ਅਮਰੀਕਾ ਜਾਂ ਕੈਨੇਡਾ 'ਚ ਰਹਿ ਰਹੇ ਹੋਣ, ਚਾਹੇ ਕੈਨੇਡਾ ਦੀ ਬ੍ਰਿਟਿਸ਼ ਕੋਲੰਬੀਆ ਦੀ ਗੱਲ ਹੋਵੇ, ਸਰੀ ਦੀ ਗੱਲ ਹੋਵੇ ਜਾਂ ਇੰਦਰਜੀਤ ਸਿੰਘ ਗੋਸਲ ਜਿਹੜੇ ਕਿ Ontario ਪ੍ਰੋਵਿੰਸ 'ਚ ਰਹਿ ਰਹੇ ਨੇ, ਹਰ ਕਿਸੇ ਦੇ ਘਰ ਤੇ ਹਮਲੇ ਹੋ ਰਹੇ ਹੈ ਤੇ ਹਰ ਕਿਸੇ ਨੂੰ ਮਾਰਨ ਦੀ, ਕਿਸੇ ਨਾ ਕਿਸੇ ਤਰੀਕੇ ਨਾਲ ਡਰਾਉਣ ਦੀ ਕੋਸ਼ਿਸ਼ ਵੀ ਲਗਾਤਾਰ ਕੀਤੀ ਜਾ ਰਹੀ ਹੈ।